ਸਾਡੀ ਸਰਕਾਰ ਸੀ ਕਾਂਗਰਸ ਪਾਰਟੀ ਦੀ, ਇਹ ਭਾਰਤ ਭੂਸ਼ਣ ਆਸ਼ੂ ਜੀ ਉਦੋਂ ਮੰਤਰੀ ਸੀ, ਮੈਂ ਐਮਪੀ ਸੀ ਤੇ ਸਾਡੇ ਸਤਿਕਾਰਯੋਗ ਮਮਤਾ ਜੀ ਖੜੇ ਆ ਕਾਉਂਸਲਰ।
ਹਾਂਜੀ। ਹਾਂਜੀ ਹਾਂਜੀ।
ਤੇ ਉਸ ਵੇਲੇ ਅਸੀਂ ਲਗਾਤਾਰ, ਕਿਉਂਕਿ ਇੱਕ ਗੱਲ ਆਮ, ਇਹ ਸਭ ਤੋਂ ਗੁਰੂ ਨਾਨਕ ਸਟੇਡੀਅਮ ਆ ਜਿਹੜਾ, ਇਹ ਸ਼ਾਨ ਆ ਕੱਲੀ ਲੁਧਿਆਣੇ ਦੀ ਨਹੀਂ, ਸਾਰੇ Punjab ਦੀ। ਤੇ ਇਹਦਾ ਜੋ ਬੁਰਾ ਹਾਲ ਹੋ ਚੁੱਕਿਆ ਸੀ, ਕਿਉਂਕਿ ਇੱਥੋਂ ਨੈਸ਼ਨਲ ਇੰਟਰਨੈਸ਼ਨਲ ਪਲੇਅਰ ਪੈਦਾ ਹੋਣੇ ਆ, ਤੇ ਇਹਦਾ ਬਿਲਕੁਲ ਟਰੈਕ ਆ ਜਿਹੜਾ ਕਿਸੇ ਨੇ ਗੌਲਿਆ ਹੀ ਨਹੀਂ ਸੀ। ਤੇ ਉਸ ਵੇਲੇ ਜਿਹੜਾ ਸਮਾਰਟ ਸਿਟੀ, ਹੁਣ ਇਹਨੂੰ ਜੇ ਕੋਈ ਇਹਨੂੰ ਵੀ ਕਹੇ ਇੱਧਰ ਉੱਧਰ ਦੀਆਂ ਗੱਲਾਂ ਤਾਂ ਉਹਦਾ ਕੋਈ ਮਾਇਨਾ ਨਹੀਂ।
ਉਹ ਤੂੰ ਤਾਂ ਭਰਾਵਾ ਮੀਡੀਆ ਦੇ ਲੋਗੋ ਤੇ ਚੱਲ ਜਾਂਦੀ ਹੈ ਵਿਦਆਊਟ।
ਸਮਾਰਟ ਸਿਟੀ ਚੋਂ ਅਸੀਂ ਬਹਿ ਕੇ ਇਹ ਫੈਸਲਾ ਕੀਤਾ ਵੀ ਘੱਟੋ ਘੱਟ ਇਹ ਸਾਰਾ ਟਰੈਕ Punjab ਸਰਕਾਰ ਨਹੀਂ, ਸਮਾਰਟ ਸਿਟੀ ਚੋਂ ਅਸੀਂ ਇਹ ਪੈਸਾ ਲਿਆ ਤੇ ਤਕਰੀਬਨ 8.5 ਕਰੋੜ ਰੁਪਈਆ ਅੱਜ ਸਿੰਥੈਟਿਕ ਟਰੈਕ ਲੱਗੇ ਨੂੰ ਵੀ, ਕਿਉਂਕਿ ਰੋਜ਼ ਹੀ ਆਉਂਦੇ ਆ, ਅੱਜ ਘੱਟੋ ਘੱਟ 4 ਮਹੀਨੇ ਹੋ ਗਏ ਸਿੰਥੈਟਿਕ ਟਰੈਕ ਲੱਗੇ ਨੂੰ।
ਤੂੰ ਉੱਪਰ ਆ ਕੇ ਰੱਖਿਆ ਯਾਰ, ਫਰੇਮ ਆਪੇ ਲੱਗਿਆ ਸੀ।
ਅਸੀਂ ਤੁਹਾਨੂੰ ਪਤਾ ਇੱਕ ਇਸ਼ੂ ਉਠਾਇਆ ਸੀ ਜਿੱਦਣ ਉਰੇ 26 ਜਨਵਰੀ ਦਾ ਪ੍ਰੋਗਰਾਮ ਹੋਣ ਲੱਗਿਆ ਸੀ ਉਰੇ, ਕਿਉਂਕਿ ਰਾਜ ਪੱਧਰੀ ਪ੍ਰੋਗਰਾਮ ਸੀ, ਉਦੋਂ ਵੀ ਅਸੀਂ ਮਹਿਕਮੇ ਨੂੰ ਕਹਿ ਕੇ ਚੀਫ ਮਿਨਿਸਟਰ ਸਾਹਿਬ ਤੱਕ ਇਹ ਗੱਲ ਪਹੁੰਚਾਈ ਸੀ ਵੀ ਉਰੇ ਇਹ ਟਰੈਕ ਖਰਾਬ ਹੋ ਜਾਏਗਾ, ਇਹਦਾ ਪ੍ਰੋਗਰਾਮ ਬਦਲੋ। ਉਹਨਾਂ ਦਾ ਧੰਨਵਾਦ, ਉਹਨਾਂ ਨੇ ਬਦਲਿਆ ਇੱਥੋਂ ਪ੍ਰੋਗਰਾਮ, ਉਹ ਯੂਨੀਵਰਸਿਟੀ 'ਚ ਲੈ ਗਏ। ਪਰ ਅੱਜ ਇਹ 8.5 ਕਰੋੜ ਰੁਪਏ ਦਾ ਲਗਾਤਾਰ ਇਹ ਦੁਬਾਰਾ ਇੱਥੇ ਮਿੱਟੀ ਪੈ ਰਹੀ ਆ, ਰੋਜ਼ ਇੱਥੇ ਤੁਸੀਂ ਵੀ ਦੇਖਿਓ ਵੀ ਕਿੰਨਾ ਜਿਹੜਾ ਇਹ ਉਹ ਕੂੜਾ ਕਰਕਟ ਦੁਬਾਰਾ ਉਰੇ ਪਿਆ ਏ। ਤੇ ਅਸੀਂ ਸੋਚਦੇ ਸੀ ਵੀ ਪਿੱਛੇ ਵੀ ਕੇਜਰੀਵਾਲ ਸਾਹਿਬ ਤੇ ਸੀਐਮ ਸਾਹਿਬ ਆਏ ਉਦਘਾਟਨ ਕਰਨਗੇ, ਪਰ ਉਹਨਾਂ ਨੂੰ ਪਬਲਿਸਿਟੀ ਤੋਂ ਸਿਵਾਏ ਕੋਈ ਕੰਮ ਨਹੀਂ। ਤੇ ਸਾਡੇ ਵੇਲੇ ਸਾਡੇ ਐਮਐਲਏ ਸਾਹਿਬਾਨ, ਚਲੋ ਮੰਤਰੀ ਸੀ ਆਸ਼ੂ ਜੀ, ਉਹ ਉਦਘਾਟਨ ਕਰਦੇ ਸੀ, ਦਾਵਰ ਸਾਹਿਬ ਆਪਣੇ ਹਲਕੇ 'ਚ ਕਰਦੇ ਸੀ ਉਦਘਾਟਨ ਬੜੇ ਬੜੇ, ਪਾਂਡੇ ਜੀ ਆਪਣੇ ਕਰਦੇ ਸੀ, ਸੰਜੇ ਤਲਵਾਰ ਆਪਣੇ ਕਰਦੇ ਸੀ, ਚੀਮਾ ਸਾਹਿਬ ਆਪਣੇ ਕਰਦੇ ਸੀ, ਮੇਅਰ ਸਾਹਿਬ ਆਪਣੇ ਕਰਦੇ ਸੀ। ਪਰ ਸ਼ਹਿਰ ਦੇ ਵਿੱਚ ਕੀ ਹੋ ਰਿਹਾ ਪਿੱਛੇ, ਕੋਈ ਵੀ ਉਦਘਾਟਨ ਆ ਜਿਹੜਾ ਉਹ ਸੂਬੇ ਦੀ ਸਰਕਾਰ ਜਿਹੜੀ ਆ ਸੀਐਮਓ ਤੋਂ ਬਗੈਰ ਨਹੀਂ ਹੋ ਰਹੇ। ਤੇ ਇਸ ਕਰਕੇ ਅੱਜ ਮੁੱਖ ਮੰਤਰੀ ਸਾਹਿਬ ਆਏ ਸੀ ਕੱਲ੍ਹ ਦੇ ਉਰੇ, ਅਸੀਂ ਸੋਚਿਆ ਚਲੋ ਕੱਲ੍ਹ ਵੀ ਅਸੀਂ ਕੁਝ ਪ੍ਰੋਜੈਕਟ ਇਸੇ ਕਰਕੇ ਉਹਨਾਂ ਨੂੰ ਦਿਖਾਉਣੇ ਸੀ ਵੀ ਇਹਨਾਂ ਦਾ ਉਹ ਉਦਘਾਟਨ ਕਰੋ, ਤੇ ਤੁਹਾਡੇ ਮੂਹਰੇ ਨਜ਼ਰਬੰਦ ਕਰ ਲਿਆ। ਮੈਂ ਤੁਹਾਨੂੰ ਕਿਹਾ ਸੀ ਕਿੰਨੇ ਦਿਨ ਨਜ਼ਰਬੰਦ ਕਰਨਗੇ, ਅਸੀਂ ਰੋਜ਼ ਕਰਾਂਗੇ। ਅੱਜ ਅਸੀਂ ਇਹ ਲੋਕ ਬੱਚਿਆਂ ਲਈ ਉਹਨਾਂ ਦੀ ਸਹੂਲਤ ਲਈ ਵੀ ਉਹਨਾਂ ਨੂੰ ਯਾਰ ਇੱਕ ਤੁਸੀਂ ਉਦਘਾਟਨ ਦਾ ਤੁਹਾਡੇ ਕੋਲ ਟਾਈਮ ਨਹੀਂ, ਤੁਸੀਂ ਜਾਣਬੁੱਝ ਕੇ ਰੋਕਿਆ ਹੋਇਆ ਏ, ਤੇ ਇਹਦੇ ਵਿੱਚ ਕੋਈ ਲੈਣ ਦੇਣ ਨਹੀਂ ਇਹਨਾਂ ਦਾ। ਅਸੀਂ ਇਹ ਸਾਰਾ ਤਿਆਰ ਕਰਵਾਇਆ, ਅਸੀਂ ਸਾਰੇ ਉਸ ਵੇਲੇ ਪੈਸੇ ਦਿੱਤੇ, ਤੇ ਸਿਰਫ ਆਪਣੀ ਹੈਂਕੜ ਉਦਘਾਟਨ ਕਰਨ ਤੋਂ ਇਹ ਐਡਾ ਬੜਾ ਸਟੇਡੀਅਮ ਇਹਨੂੰ ਬੰਦ ਕਰੀ ਬੈਠੇ ਆ, ਰੋਜ਼ ਉਡੀਕਦੇ ਆ। ਅਸੀਂ ਅੱਜ ਸੌਖਾ ਕਰਤਾ ਸੀਐਮ ਸਾਹਿਬ ਦਾ ਕੰਮ।
ਉਹਨਾਂ ਨੂੰ ਉਰੇ ਆਏ ਨੇ, ਉਹਨਾਂ ਨੂੰ ਇੱਕ ਤੋਹਫਾ ਦਿੱਤਾ ਵੀ ਸੀਐਮ ਸਾਹਿਬ ਤੁਸੀਂ ਉਰੇ ਆਏ ਹੋ, ਠੀਕ ਆ, ਤੁਹਾਡੇ ਕੋਲ ਬੜਾ ਮੀਟਿੰਗ ਆਏ, ਤੁਹਾਡੇ ਕੋਲ ਟਾਈਮ ਬਹੁਤ ਕੀਮਤੀ ਹੁੰਦਾ ਏ, ਪਰ ਅਸੀਂ ਅੱਜ ਇਹ ਉਦਘਾਟਨ ਕਰਕੇ ਇਹਦੀ ਸ਼ੁਰੂਆਤ ਕਰਤੀ ਆ ਤੇ ਅਸੀਂ ਵੀ ਸ਼ਹਿਰ ਦੇ ਤੇ ਇੱਕ Punjab ਦੇ ਨੁਮਾਇੰਦੇ ਆ, ਇੱਕ ਆਮ ਆਵਾਮ ਆ, ਲੋਕ ਆ, ਕੋਈ ਵੀ ਉਦਘਾਟਨ ਕਰ ਸਕਦਾ ਏ। ਤੇ ਇਸ ਕਰਕੇ ਕਿਰਪਾ ਕਰਕੇ ਹੁਣ ਦੁਬਾਰਾ ਇੰਨੀ ਓ ਬੇਨਤੀ ਆ ਵੀ ਇੱਥੇ ਐਵੇਂ ਗੁੱਸੇ ਹੋ ਕੇ ਸਰਕਾਰ ਵਾਲੇ ਇਹਨੂੰ ਫੇਰ ਤਾਲੇ ਲਾ ਦੇਣ, ਬੱਚਿਆਂ ਨੂੰ ਨਾ ਰੋਕਿਓ ਕਿਰਪਾ ਕਰਕੇ। ਹੁਣ ਇਹ ਜਿਨ੍ਹਾਂ ਲਈ ਬਣਾਇਆ, ਇੰਨਾ ਪੈਸਾ ਲਾਇਆ, ਉਹ ਬੱਚਿਆਂ ਨੂੰ ਇਹਦੇ ਵਿੱਚ ਐਕਸਰਸਾਈਜ਼ ਕਰਨ ਦੇਣ, ਇਹਦੇ ਵਿੱਚ ਟ੍ਰੇਨਿੰਗ ਕਰਨ ਦੇਣ, ਵਧੀਆ ਤੋਂ ਵਧੀਆ ਕੋਚ ਨੇ ਜਿਹੜੇ ਉਹ ਆਪਣੇ ਸਟੂਡੈਂਟਸ ਨੂੰ ਉਰੇ ਟ੍ਰੇਨਿੰਗ ਕਰਾ ਸਕਣ, ਕਿਉਂਕਿ ਗੇਮਸ ਨੇ ਜਿਹੜੀਆਂ ਉਹ ਚੱਲਦੀਆਂ ਰਹਿੰਦੀਆਂ, ਬੜੇ ਨੇੜੇ ਆ, ਉਹਨਾਂ ਲਈ ਤਾਂ ਇੱਕ ਇੱਕ ਦਿਨ ਕੀਮਤੀ ਹੁੰਦਾ। ਤੁਹਾਡੇ ਲਈ ਤਾਂ ਉਦਘਾਟਨ ਆ, ਪਰ ਜਿਹੜੇ ਬੱਚੇ ਟਰਾਇਲ ਦੇਣੇ ਆ, ਜਿਨ੍ਹਾਂ ਨੇ ਬਹੁਤ ਮਹਿਕਮਿਆਂ ਦੇ ਵਿੱਚ ਜੌਬਸ ਲਈ ਜਾਣਾ ਹੈ ਸਪੋਰਟਸ ਕੋਟੇ 'ਚ, ਉਹਨਾਂ ਦੇ ਤਾਂ ਰੋਜ਼ ਜੇ ਉਰੇ ਪ੍ਰੈਕਟਿਸ ਕਰਨਗੇ ਤੇ ਇਹ ਉਹਨਾਂ ਨੇ ਇੰਟਰਨੈਸ਼ਨਲ ਨੈਸ਼ਨਲ ਜਿਹੜੇ ਸਟੇਡੀਅਮ ਨੇ ਉਹਨਾਂ ਦੇ ਟਰੈਕਾਂ ਤੇ ਭੱਜਣਾ ਹੁੰਦਾ, ਤੇ ਉਹਨਾਂ ਲਈ ਇਹ ਬਣਾਇਆ। ਤੇ ਇਸ ਕਰਕੇ ਇਹਨੂੰ ਦੁਬਾਰਾ ਕਿਤੇ ਬੰਦ ਨਾ ਕਰ ਦੇਣ ਵੀ ਨਹੀਂ ਇੰਨਾ ਪੈਸਾ ਖਰਚ ਕਰਕੇ ਫੇਰ ਤੁਸੀਂ ਲੁਧਿਆਣੇ ਆਓਗੇ, ਫੇਰ ਇਹਦਾ ਉਦਘਾਟਨ ਕਰੋਗੇ, ਉਹਦਾ ਫਾਇਦਾ ਕੀ ਆ? ਤੇ ਅੱਜ ਇਹਦਾ ਉਦਘਾਟਨ ਅਸੀਂ ਕਰਤਾ ਏ ਤੇ ਇਹਨੂੰ ਰੱਬ ਦੇ ਵਾਸਤੇ ਹੁਣ ਲੋਕਾਂ ਲਈ ਸ਼ੁਰੂਆਤ ਕਰੋ, ਕਿਉਂਕਿ ਇਹ ਬਣ ਕੇ ਇਹਦੀ ਕੰਪਲੀਸ਼ਨ ਡੇਟ ਵੀ ਆ ਤੇ ਇਹ ਬਣ ਕੇ ਪੂਰਾ।
ਮਿਹਨਤ ਤਾਂ ਅਸੀਂ ਕਰਦੇ ਰਹੇ ਨਾ, ਤਾਂ ਹੀ ਪੁਲ ਚੱਲੇ ਨੇ। ਪਹਿਲੀ ਗੱਲ, ਜੇ ਇਹ 10 ਸਾਲ ਸੀਗੇ, 2016 ਤੋਂ ਲੈ ਕੇ 21, 21, 22 ਤੱਕ ਸੀ ਇਹ, ਕਿੰਨੇ ਸਾਲ ਹੋ ਗਏ? 8, 10 ਸਾਲ ਹੀ ਹੋ ਗਏ ਨਾ ਜੀ, 8 ਸਾਲ ਹੋ ਗਏ ਨਾ ਜੀ। 8 ਸਾਲ ਚ ਜੇ ਇਹ ਦੋ ਪੁਲ ਹੀ ਨਹੀਂ ਚਲਾ ਸਕੇ, ਠੀਕ ਹੈ, ਸਟੈਟਿਕ ਟਰੈਕ ਨਹੀਂ ਬਣਾ ਸਕੇ, ਇਹ ਦੱਸੋ ਤੇ ਕਸੂਰ ਕਿਹਦਾ ਜੀ? ਨੈਗਲੀਜੈਂਸੀ ਕਿਹਨਾਂ ਦੀ ਹੈ? ਅਸੀਂ ਤਾਂ ਕੰਮ ਕਰ ਰਹੇ ਹਾਂ, ਅਸੀਂ ਤਾਂ ਔਨ ਰਿਕਾਰਡ ਹਰ ਚੀਜ਼। ਇਹ ਮੈਂ ਆਪਣੀ ਟੈਨਿਓਰ ਸ਼ੁਰੂ ਕਰਾਇਆ ਕੰਮ, ਆਪਣੀ ਟੈਨਿਓਰ 'ਚ ਖਤਮ ਕਰ ਰਿਹਾ। ਔਰ ਦੇਖੋ ਕੰਮ ਕਿੰਨੀ ਤੇਜ਼ੀ ਨਾਲ ਚੱਲ ਰਿਹਾ ਔਰ ਵਰਕ ਕੁਆਲਿਟੀ ਦੇਖ ਲਓ, ਜਿਸ ਤੋਂ ਮਰਜ਼ੀ ਚੈੱਕ ਕਰਾਓ, ਜਿਹੜੀ ਮਰਜ਼ੀ ਥਰਡ ਪਾਰਟੀ ਲਿਆਓ, ਭਾਵੇਂ ਕਿਸੇ ਤੋਂ ਲਿਆ ਕੇ ਤੁਸੀਂ ਇੱਕ ਇੱਕ ਮਟੀਰੀਅਲ ਚੈੱਕ ਕਰਾਓ। ਮੈਂ ਤਾਂ ਚੈਲੰਜ ਲਈ ਤੁਹਾਡੇ ਕੈਮਰੇ ਦੇ ਮੂਹਰੇ ਬੋਲ ਰਿਹਾ, ਕਿਉਂਕਿ ਅਸੀਂ ਆਪਣੇ ਸ਼ਹਿਰ ਨੂੰ ਪਿਆਰ ਕਰਦੇ ਹਾਂ, ਕਿਉਂਕਿ ਸ਼ਹਿਰ ਨੇ ਸਾਨੂੰ ਇਸ ਕਾਬਲ ਬਣਾਇਆ ਕਿ ਅਸੀਂ ਲੋਕਾਂ ਦੀ ਸੇਵਾ ਕਰੀਏ ਤੇ ਸਾਡਾ ਫਰਜ਼ ਬਣਦਾ ਅਸੀਂ ਸ਼ਹਿਰੀਆਂ ਦੀ, ਆਪਣੇ ਲੁਧਿਆਣਵੀ ਦੇ, ਉਹਨਾਂ ਦੀ ਭਾਵਨਾਵਾਂ ਦਾ ਖਿਲਵਾੜ ਨਾ ਕਰਦੇ ਹੋਏ ਉਹਨਾਂ ਦੀ ਹਰ ਇੱਕ ਮਰਿਆਦਾ ਨੂੰ ਅਸੀਂ ਕਾਇਮ ਰੱਖੀਏ ਔਰ ਉਹਨਾਂ ਦੇ ਹਰ ਇੱਕ ਮਤਲਬ ਜਿਹੜੇ ਵੀ ਸਾਡੀਆਂ ਜ਼ਿੰਮੇਵਾਰੀਆਂ ਉਹਨਾਂ ਨੇ ਸਾਡੇ ਮੋਢਿਆਂ ਤੇ ਪਾਈਆਂ ਨੇ, ਅਸੀਂ ਉਹਨੂੰ ਪੂਰੀਆਂ ਕਰੀਏ।
ਐਮਐਲਏ ਸਾਹਿਬ, ਗੋਗੀ ਜੀ, ਐਮਐਲਏ ਸਾਹਿਬ, ਇਹ ਨਹੀਂ ਲੱਗਦਾ ਕਿ ਸਾਰਾ ਘਟਨਾਕ੍ਰਮ ਜਿਸ ਤਰ੍ਹਾਂ ਹੋ ਰਿਹਾ ਇਸ ਟਾਈਮ, ਜਿਹੜੀ ਇਹ ਕਿਤੇ ਨਾ ਕਿਤੇ ਕ੍ਰੈਡਿਟ ਵਾਰ ਚੱਲ ਰਿਹਾ, ਕਿਉਂਕਿ ਉਹ ਲਗਾਤਾਰ ਕਹਿ ਰਹੇ ਨੇ ਕਿ ਅਸੀਂ ਕੰਮ ਕੀਤੇ ਆ, ਸਾਡੇ ਟਰਮ 'ਚ ਹੋਏ ਆ?
ਦੇਖੋ ਦੇਖੋ ਦੇਖੋ, ਮੇਰੀ ਇੱਕ ਮਿੰਟ ਸਾਹਿਬ ਬਹਾਦਰ ਗੱਲ ਸੁਣੋ। ਨਾ ਤਾਂ ਗੁਰਪ੍ਰੀਤ ਗੋਗੀ ਨੇ ਆਪਣਾ ਘਰ ਵੇਚ ਕੇ ਪੈਸੇ ਲਾਏ ਆ ਜੀ ਉੱਥੇ, ਨਾ ਰਵਨੀਤ ਸਿੰਘ ਬਿੱਟੂ ਨੇ ਆਪਣਾ ਕੋਈ ਖੇਤ ਖਲਿਆਣ ਵੇਚ ਕੇ ਲਾਏ ਨੇ ਜੀ, ਨਾ ਕਿਸੇ ਨੇ ਆਪਣੀਆਂ ਮੱਝਾਂ ਗਾਵਾਂ ਵੇਚ ਕੇ ਉੱਥੇ ਪੈਸੇ ਲਾਏ ਨੇ ਜੀ।
ਜਨਤਾ ਦੇ ਪੈਸੇ।
ਠੀਕ ਹੈ ਜੋ ਪੈਸਾ ਲੋਕਾਂ ਦਾ, ਸਾਡਿਆਂ ਦਾ ਟੈਕਸ ਦੇ ਥਰੂ ਆਇਆ ਹੋਇਆ ਪੈਸਾ ਸਰਕਾਰ ਜਿੱਦਾਂ ਲਗਾਉਂਦੀ ਹੈ, ਉਸ ਹਿਸਾਬ ਨਾਲ ਲੱਗ ਰਿਹਾ।
ਜੀ। ਲੱਗਦਾ ਰਵਨੀਤ ਬਿੱਟੂ ਕ੍ਰੈਡਿਟ ਲੈਣਾ ਚਾਹੁੰਦੇ ਇਸ ਗੱਲ ਦਾ?
ਬਿਲਕੁਲ 100% ਕ੍ਰੈਡਿਟ ਨਹੀਂ, ਇਹ ਤਾਂ ਬਹੁਤ ਹੀ ਮੈਂ ਕਹੂੰਗਾ ਘਟੀਆ ਹਰਕਤ ਕੀਤੀ ਹੈ।
ਜੀ।
ਗੋਗੀ ਜੀ, ਇੱਕ ਸਵਾਲ ਹੋ ਰਿਹਾ ਕਿ ਕਈ ਹਲਕੇ ਨੇ ਲੁਧਿਆਣੇ ਸ਼ਹਿਰ ਦੇ, ਮੇਰਾ
ਕਰ ਲੈਂਦੇ, ਮੈਂ ਕਹਿੰਦਾ ਤਿਆਰ ਹੋ ਜਾਂਦਾ, ਮੈਂ ਉਹਨਾਂ ਨੂੰ ਘਰੋਂ ਲਿਆ ਕੇ ਕਰਾਂਦਾ, ਯਾਰ ਆ ਜਾਓ ਐਸਟੀ ਕਰ ਲਓ, ਜੇ ਤੁਹਾਨੂੰ ਚਾਅ ਨਾ ਰਿਬਨ ਕੱਟਣ ਦਾ, ਲਓ ਮੇਰੇ ਨਾਲ ਆ ਜਾਣ। ਮੇਰੇ ਕੋਲ ਇਸ ਟਾਈਮ ਮੈਂ ਕਿਹਾ 42 ਪਏ ਨੇ ਵਰਕ ਆਰਡਰ ਜਿਹੜੇ ਤਿਆਰ ਆ। ਜੋ ਇੰਨਾ ਹੀ ਸ਼ੌਕ ਆ, ਮੇਰੀ ਗੱਡੀ ਸਵੇਰੇ ਬਹਿ ਜਾ ਕਰਨ ਆ ਕੇ ਰਿਬਨ ਇਹ ਕੱਟੀ ਜਾਣ, ਮੈਨੂੰ ਕੀ ਫਰਕ ਪੈਂਦਾ?
ਕਿਉਂਕਿ ਇਹ ਇਕੱਲੇ ਸਟੇਡੀਅਮ ਦਾ
ਸਰ,
ਕਹਿੰਦੇ ਕੱਲ ਗਏ ਸੀ ਤੇ ਸਾਨੂੰ
ਇਕੱਲਾ ਮੁੱਦਾ
ਮੈਡਮ ਮਮਤਾ ਆਸ਼ੂ ਵੀ
ਗੋਗੀ ਜੀ,
ਨਜ਼ਰਬੰਦ ਕਰਤਾ ਜੀ।
ਆਏ ਹੋਏ ਸੀ ਨਾਲ।
ਹੁਣ ਜਿਹੜਾ ਉਹਨਾਂ ਨੇ ਕਰਤਾ, ਉਸ ਤੋਂ ਬਾਅਦ ਹੁਣ ਤੁਸੀਂ ਕੀ ਕਰਨ ਜਾ ਰਹੇ ਹੋ?
ਦੇਖੋ, ਦੇਖੋ, ਅਸੀਂ ਕਰਨ ਜਾ ਰਹੇ ਹਾਂ ਜੀ, ਸਭ ਤੋਂ ਪਹਿਲਾਂ ਤਾਂ ਜਦ ਤੱਕ ਸਿੰਥੈਟਿਕ ਟਰੈਕ ਤਿਆਰ ਨਹੀਂ ਹੁੰਦਾ, ਉਨੀ ਦੇਰ ਅਸੀਂ ਨਹੀਂ ਖੋਲਾਂਗੇ ਉਹਨੂੰ।
ਤੁਹਾਡੇ ਤਰਫੋਂ ਕੁਝ ਹੋਣਾ?
ਜਿਸ ਤਰੀਕੇ ਨਾਲ ਉਹ ਅੱਜ ਉਹ ਕਰ ਗਿਆ ਨਾ ਹਰਕਤ, ਇੱਕ ਮਿੰਟ, ਕਹਿ ਗਿਆ ਪਰਦੇ ਤੇ ਵੀ ਜੀ ਬੱਚਿਆਂ ਲਈ ਬੰਦ ਨਾ ਕਰਿਓ ਜੀ, ਫਲਾਣਾ, ਸਿੰਪਥੀ ਲੈਣ ਲਈ, ਜੋ ਉਹਨਾਂ ਦੀ ਆਦਤ ਹੈਗੀ ਆ ਲੂੰਬੜ ਵਾਲੇ ਆਂਸੂ ਕੱਢ ਕੇ ਬੋਲਣ ਵਾਲੀ। ਕਹਿਣ ਦਾ ਮਤਲਬ ਉਹ ਜਿਹੜੀ ਉਹ ਕਰਕੇ ਗਏ ਨਾ, ਇਮੋਸ਼ਨਲੀ ਆਪਣੇ ਵੱਲੋਂ ਟੱਚ ਦੇ ਕੇ ਗਏ ਨੇ ਲੁਧਿਆਣਵੀ ਨੂੰ ਬੱਚਿਆਂ ਲਈ। ਵੀ ਬਣਾਇਆ ਤਾਂ ਅਸੀਂ ਬੱਚਿਆਂ ਲਈ, ਲੋਕਾਂ ਲਈ, ਪਲੇਅਰਸ ਲਈ ਆ ਉਹ। ਯਾਰ ਤਿਆਰ ਤਾਂ ਹੋਣ ਦਿਓ ਨਾ। ਹਾਲੇ ਤਾਂ ਅਗਸਤ ਚ ਇੱਕ ਸਾਲ ਹੋਣਾ ਪੂਰਾ, ਅਗਸਤ 1.5 ਸਾਲ ਹੋਣਾ, 2 ਸਾਲ ਹੈ।
ਗੋਗੀ ਜੀ, ਤੁਹਾਡੇ ਪ੍ਰੋਜੈਕਟ ਨੂੰ ਲੈ ਕੇ ਹੀ ਕ੍ਰੈਡਿਟ ਵਾਰ ਦੇ ਪਿੱਛੇ ਲੜਾਈ ਕਿਉਂ ਹੋ ਰਹੀ?
ਗੋਗੀ ਜੀ, ਪੇਚਾ ਤੁਹਾਡੇ ਦਾ ਹੀ ਪੈਂਦਾ ਜੀ ਵਿੱਚ।
ਕਿਉਂਕਿ ਕਈ ਹਲਕੇ ਨੇ ਤੁਹਾਡੇ ਨਾਲ ਹੀ ਆਮੋ ਸਾਹਮਣੇ ਰਵਨੀਤ ਬਿੱਟੂ ਕਿਉਂ ਹੁੰਦੇ ਨੇ?
ਉਹਦਾ ਕਾਰਨ ਉਹਦਾ ਕਾਰਨ ਇਹ ਆ, ਦੇਖੋ ਗੋਗੀ ਕੰਮ ਕਰਦਾ, ਠੀਕ ਆ, ਇਹ ਗੱਲਾਂ ਕਰਦੇ ਸੀ, ਮੈਂ ਕੰਮ ਕਰਦਾ। ਇਹ ਗੱਲਾਂ ਦੇ ਕੜਾਹ ਪਕਾਉਂਦੇ ਸੀ ਤੇ ਮੈਂ ਕੰਮਾਂ ਦੇ ਨਾਲ ਕਰਦਾ। ਜੇ 5 ਵਾਰ ਜਿੱਤਿਆ ਮੈਂ ਲਗਾਤਾਰ ਤੇ ਲੋਕ ਮੈਨੂੰ ਪਿਆਰ ਕਰਦੇ। 25 ਸਾਲ ਤੋਂ ਲਗਾਤਾਰ ਮੈਂ ਜਿੱਤਦਾ ਆ ਰਿਹਾ।
ਐਮਐਲਏ ਸਾਹਿਬ,
ਉਹਦਾ ਕਾਰਨ ਇਹੀ ਆ ਵੀ ਲੋਕਾਂ ਦੇ ਅਸੀਂ ਕੰਮ ਕਰਦੇ ਆ, ਲੋਕਾਂ ਦੇ ਨਾਲ ਰਹਿੰਦੇ ਆ।
ਐਮਐਲਏ ਸਾਹਿਬ, ਬਾਕੀ ਵੀ ਤੁਹਾਡੀ ਪਾਰਟੀ ਦੇ ਐਮਐਲਏ ਨੇ, ਉਹ ਵੀ ਕੰਮ ਕਰ ਹੀ ਰਹੇ ਨੇ।
ਯਾਰ ਮੇਰੀ ਗੱਲ ਕਰੋ, ਸਾਰੇ ਕਰ ਰਹੇ ਨੇ, ਸਾਰੇ ਕਰ ਰਹੇ ਨੇ, ਸਾਰੇ ਕਰ ਰਹੇ ਨੇ।
ਪਰ ਉਹਨਾਂ ਦੇ ਹਲਕਿਆਂ 'ਚ ਕਦੇ ਕਿਸੇ ਪ੍ਰੋਜੈਕਟ ਤੇ ਗੌਰ ਨਹੀਂ ਹੁੰਦੀ, ਸਿਰਫ ਹਲਕਾ 25 ਤੇ ਗੌਰ ਹੋ ਰਹੀ ਹੈ ਕ੍ਰੈਡਿਟ ਵਾਰ।
ਮੇਰੇ ਮਾਣਯੋਗ ਸਾਰੇ ਐਮਐਲਏ ਕੰਮ ਕਰ ਰਹੇ ਨੇ, ਸਾਰੇ ਸਾਡੇ ਮਾਨ ਸਾਹਿਬ ਸਾਰਾ ਦਿਨ ਕੰਮ ਕਰਦੇ ਨਹੀਂ, ਰੋਜ਼ ਕਿਤੇ ਇੱਥੇ, ਕਦੇ ਉੱਥੇ, ਕਦੇ ਉੱਥੇ। ਕੀ ਗੱਲ, ਉਹ Punjab ਪਿਆਰ ਕਰਦਾ ਅਸੀਂ ਭੱਜੇ ਨਹੀਂ।
ਨਹੀਂ, ਉਹਨਾਂ ਦੇ ਕਹਿਣ ਦਾ ਮਤਲਬ ਸਵਾਲ ਦਾ ਕਿ ਤੁਹਾਡੇ ਨਾਲ ਹੀ ਕਿਉਂ ਮਤਲਬ ਹੋ ਰਿਹਾ, ਬਾਕੀਆਂ ਨਾਲ?
ਨਹੀਂ ਨਹੀਂ, ਮੇਰੇ ਨਾਲ ਤਾਂ ਯਾਰ ਮੈਨੂੰ ਤਾਂ ਹੀ ਤਾਂ
ਇੰਨਾ ਪਿਆਰ ਕਿਉਂ?
ਕੋਈ ਇਨਸਿਕਿਉਰਿਟੀ ਹੈ ਤੁਹਾਡੇ ਤੋਂ ਐਮਪੀ ਸਾਹਿਬ ਨੂੰ, ਜੋ ਤੁਹਾਨੂੰ ਕਾਊਂਟਰ ਕੀਤਾ ਜਾ ਰਿਹਾ ਤਾਂ?
ਗੋਗੀ ਜੀ, ਉਹਨਾਂ ਨੇ ਕਿਹਾ ਵੀ ਛੋਟੇ ਛੋਟੇ ਕੰਮਾਂ ਦੇ ਵੀ
ਤੁਸੀਂ
ਸਰਕਾਰ ਔਰ ਉਦਘਾਟਨ।
ਉਦਘਾਟਨ
ਦੇਖੋ, ਇੱਕ ਮਿੰਟ, ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇੱਕ ਆਪਣੇ ਭਰਾਵਾਂ ਨੂੰ ਇੱਕੋ ਹੀ ਸਵਾਲ ਕਰਨਾ ਚਾਹੁੰਦਾ। ਮੈਂ ਆਪਣੇ ਮੂੰਹੋਂ ਕੁਝ ਨਹੀਂ ਕਹਿੰਦਾ। ਤੁਸੀਂ ਪਿਛਲਾ 2 ਸਾਲ ਪਹਿਲਾਂ ਦਾ ਨਕਸ਼ਾ ਮੇਰੇ ਹਲਕੇ ਦਾ ਤੇ 2 ਸਾਲ ਦਾ ਅੱਜ ਦਾ ਹਲਕਾ ਦਾ ਮੇਰੇ ਨਕਸ਼ਾ ਉਹ ਤੁਸੀਂ ਕੱਢ ਲਓ, ਤੁਹਾਨੂੰ ਆਪਣੇ ਆਪ ਹੀ ਰਿਜ਼ਲਟ ਤੁਹਾਡੇ ਸਾਹਮਣੇ ਆ ਜਾਣਾ ਵੀ ਕੌਣ ਗੱਲਾਂ ਕਰਦਾ ਤੇ ਕੌਣ ਕੰਮ ਕਰਦਾ। ਮੈਂ ਕੋਈ ਕ੍ਰੈਡਿਟ ਵਾਰ ਨਹੀਂ ਲੈਣੀ ਜੀ, ਸੁਣ ਲਓ ਮੇਰੀ ਗੱਲ। ਮੈਂ ਕੰਮ ਕਰਨੇ ਆ, ਮੈਂ ਕਮੇਰਾ ਬੰਦਾ, ਮੈਨੂੰ ਕੰਮ ਕਰਨ ਦਾ ਸ਼ੌਕ ਆ, ਮੈਨੂੰ ਕ੍ਰੈਡਿਟ ਲੈਣ ਦਾ ਸ਼ੌਕ ਨਹੀਂ। ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਇਹੀ ਅਪੀਲ ਕਰਾਂਗਾ, ਭਾਈ ਸਾਹਿਬ, ਜੇ ਤੁਹਾਨੂੰ ਇੰਨਾ ਹੀ ਸ਼ੌਕ ਆ ਰੀਬਨ ਕਟਾਉਣ ਦਾ, ਆਓ, ਮੇਰੇ ਕੋਲ 42 ਵਰਕ ਆਰਡਰ ਹੋਏ ਪਏ ਆ, ਚਲੋ ਮੇਰੇ ਨਾਲ ਸਵੇਰੇ ਉਦਘਾਟਨ। ਗੱਡੀ ਵੀ ਮੇਰੀ, ਰੋਟੀ ਦਾ ਡੱਬਾ ਪਹਿਲਾਂ ਵੀ ਇੱਥੇ ਤੁਸੀਂ ਇਸੇ ਘਰ 'ਚ ਹੀ ਆਪਣੇ ਬੈਠ ਕੇ ਆਰਾਮ ਫਰਮਾਉਂਦੇ ਰਹੇ ਹੋ, ਇੱਥੇ ਹੀ ਤੁਹਾਡਾ ਸਾਰਾ ਪਾਲਣ ਪੋਸ਼ਣ ਹੋਇਆ। ਤੇ ਆਓ, ਮੈਂ ਤੁਹਾਡੇ ਰੀਬਨ ਤੁਸੀਂ ਕੱਟੋਗੇ, ਮੈਂ ਤੁਹਾਨੂੰ ਆਪਣੀ ਗੱਡੀ ਲੈ ਕੇ ਆਪਣੇ, ਮੈਂ ਕ੍ਰੈਡਿਟ ਨਹੀਂ ਲੈਂਦਾ। ਚਲੋ ਕਮ ਸੇ ਕਮ ਆਹ ਹਰਕਤਾਂ ਨਾ ਕਰਨ। ਇਹ ਇਹਨਾਂ ਦੇ ਮਤਲਬ ਐਜ਼ ਏ ਪਾਰਲੀਮੈਂਟ ਮੈਂਬਰ ਇਹਨਾਂ ਨੂੰ ਇਹ ਸ਼ੋਭਾ ਨਹੀਂ ਦਿੰਦੀਆਂ। ਇਹ ਤਾਂ ਇੱਕ ਛੋਟਾ ਜਿਹਾ ਇੱਕ ਗਲੀ ਦਾ ਵਿਚਾਰਾ ਪ੍ਰਧਾਨ ਵੀ ਨਹੀਂ ਐਸੀ ਹਰਕਤ ਕਰਦਾ ਹੋਵੇਗਾ ਜਿਹੜੀ ਇਹ ਹਰਕਤਾਂ ਕਰਨ ਲੱਗੇ ਹੋਏ ਨੇ।
ਕਿਉਂਕਿ ਜੀ ਇੱਕ ਹੋਰ ਆਰੋਪ, ਤੁਸੀਂ ਕਹਿੰਦੇ ਹੋ ਵਿਕਾਸ ਹੋਇਆ ਤੁਹਾਡੇ ਹਲਕੇ ਦੇ ਵਿੱਚ, ਉਹ ਕਹਿੰਦੇ ਮਮਤਾ ਆਸ਼ੂ ਨੇ ਆਰੋਪ ਲਾਇਆ ਵੀ ਰੋਡਸ ਪਹਿਲਾਂ ਜਦੋਂ ਸੀ ਐਮਐਲਏ ਸਾਹਿਬ ਸੀ, ਮੰਤਰੀ ਸਾਹਿਬ ਸੀ, ਰੋਡਸ ਬਣੀਆਂ ਹੋਈਆਂ ਸੀ ਇਲਾਕੇ ਦੀਆਂ, ਹੁਣ ਰੋਡ ਟੁੱਟੀਆਂ ਪਈਆਂ ਨੇ।
ਅੱਛਾ, ਮੈਨੂੰ ਇੱਕ ਗੱਲ ਦੱਸ
ਉਹ ਇਹ ਉਹਨਾਂ ਨੇ ਆਰੋਪ ਲਗਾਇਆ ਹੈਗਾ।
ਤੁਹਾਡੀ ਰੋਡ ਦਾ ਵੀ ਜ਼ਿਕਰ ਕੀਤਾ।
ਕੀ
ਤੁਹਾਡੀ ਰੋਡ ਦਾ ਵੀ ਜ਼ਿਕਰ ਕੀਤਾ।
ਪਾਰਕਾਂ ਨੂੰ ਲੈ ਕੇ, ਰੋਡਾਂ ਨੂੰ ਲੈ ਕੇ ਸਵਾਲ ਖੜੇ ਕੀਤੇ ਨੇ ਜੀ ਉਹਨਾਂ ਨੇ।
ਸੁਣੋ, ਏਦਾਂ ਦੇਖੋ, ਮੇਰੇ ਕੋਲ ਹਰ ਇੱਕ ਗੱਲ ਦਾ ਜਵਾਬ ਪ੍ਰੈਕਟੀਕਲੀ ਵਿਦ ਪੇਪਰ ਆ। ਤੁਸੀਂ ਜਿਹੜੇ ਮਰਜ਼ੀ ਦਾ ਗੱਲ ਕਰੋ, ਤੁਹਾਨੂੰ ਵਿਦ ਪੇਪਰ ਪ੍ਰੂਫ ਦਾ ਦਵਾਂਗਾ ਮੈਂ। ਉਹ ਗੱਲਾਂ ਹਵਾ 'ਚ ਕਰਦੇ ਆ। ਪਹਿਲੀ ਗੱਲ, ਮੇਰੀ ਗੱਲ ਸੁਣੋ।
ਉਹ ਕਹਿੰਦੇ ਸਾਡੇ ਘਰ ਦੇ ਬਾਹਰ ਵੀ ਰੋਡ ਟੁੱਟਿਆ ਪਿਆ ਸਰ।
ਮੈਂ ਪਹਿਲੀ ਗੱਲ ਉਹ ਕਿਸੇ ਕਿਹੜੀ ਲੇਡੀ ਦਾ ਨਾਮ ਲੈਣਾ, ਮੈਂ ਨਹੀਂ ਜਾਣਦਾ ਕੌਣ ਆ ਲੇਡੀ ਉਹ, who is that lady?
ਤੇ ਕੌਂਸਲਰ ਸੀਗੇ ਤੁਹਾਡੇ ਹਲਕੇ ਦੇ ਪੁਰਾਣੇ।
ਨਹੀਂ ਹੋਏਗੀ ਯਾਰ, ਉਦੋਂ ਪਤਾ ਨਹੀਂ ਕੌਣ। ਮੈਂ ਐਮਪੀ ਦੀ ਗੱਲ ਕਰ ਰਿਹਾ, ਠੀਕ ਹੈ। ਤੇ ਇਸ ਕਰਕੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਮੈਂ ਕੰਮ ਕੀਤੇ ਨੇ, ਜਿਹੜੀ ਮੇਰੇ ਘਰ ਦੇ ਬਾਹਰ ਸੜਕ ਟੁੱਟੀ ਆ, ਬਿਲਕੁਲ ਟੁੱਟੀ ਆ, ਅੱਜ ਸੜਕ ਬਣਾਈ, ਅਗਲੇ ਦਿਨ ਸਵੇਰੇ ਮੀਂਹ ਪੈ ਗਿਆ, ਉਹਦੇ ਤਾਂ ਗੋਗੀ ਦਾ ਕਸੂਰ ਨਹੀਂ ਨਾ। ਹੁਣ ਮੌਸਮ ਖੁੱਲੂਗਾ, ਮੀਂਹ ਦਾ ਤੁਹਾਨੂੰ ਮੈਨੂੰ ਪਤਾ ਨਹੀਂ ਰਾਤ ਨੂੰ ਮੀਂਹ ਪੈ ਜਾਣਾ, ਠੀਕ ਹੈ। ਉਸ ਦਿਨ ਤਾਂ ਤੁਸੀਂ ਕਢਾ ਲਓ, ਫੋਰਕਾਸਟ ਚੈੱਕ ਕਰ ਲਓ ਗੂਗਲ ਤੇ, ਤਾਂ ਹੁਣ ਸਾਰਾ ਕੁਛ ਆ ਵੀ ਇਹ ਗੁਰਪ੍ਰੀਤ ਗੋਗੀ ਨੇ ਕਿੱਦਣ ਸੜਕ ਬਣਾਈ ਤੇ ਅਗਲੇ ਦਿਨ ਸਵੇਰੇ 4 ਵਜੇ ਮੀਂਹ ਕਿੰਨਾ ਪਿਆ, ਕਿੰਨੀ ਬਾਰਿਸ਼ 3 ਦਿਨ ਪੈਂਦੀ ਰਹੀ। ਤੇ ਸੱਪ ਦਾ ਤੇ ਜਿਵੇਂ ਲੁੱਕ ਸੱਪ ਤੇ ਨਿਉਲੇ ਦਾ ਆਪਸ ਦੇ ਵਿੱਚ ਵੈਰ ਆ, ਉੱਦਾਂ ਹੀ ਲੁੱਕ ਤੇ ਪਾਣੀ ਦਾ ਵੈਰ ਆਪਸ 'ਚ, ਠੀਕ ਹੈ ਨਾ। ਤੇ ਇਸ ਕਰਕੇ ਉਹ ਸੜਕ ਦੁਬਾਰਾ ਬਣ ਜਾਣੀ ਆ, ਠੇਕੇਦਾਰ ਨੂੰ ਪੇਮੈਂਟ ਹੋਈ ਨਹੀਂ, ਪੇਮੈਂਟ ਹੋਈ ਨਹੀਂ, ਠੀਕ ਹੈ ਨਾ, ਠੀਕ ਹੈ ਨਾ।
ਬੜਾ ਵਧੀਆ ਸਵਾਲ ਸੀ ਜੀ। ਐਮਐਲਏ ਸਾਹਿਬ, ਇੱਕ ਉਹਨਾਂ ਨੇ ਕਾਰਵਾਈ ਦਾ ਵੀ ਜ਼ਿਕਰ ਕੀਤਾ। ਉਹ ਕਹਿੰਦੇ ਆ ਕਿ ਜਿਹੜੇ ਪੁਰਾਣੇ ਸਾਥੀ ਰਹੇ ਨੇ, ਚੇਅਰਮੈਨ ਵੀ ਰਹੇ ਨੇ, ਹੁਣ ਉਹ ਪਾਰਟੀ ਬਦਲ ਗਏ ਨੇ, ਵਿਧਾਇਕ ਬਣ ਗਏ ਨੇ। ਸਿੱਧੇ ਤੌਰ ਤੇ ਤੁਹਾਡੇ ਤੇ ਹੀ ਜ਼ਿਕਰ ਆ ਰਿਹਾ। ਉਹ ਕਹਿੰਦੇ ਕਿ ਜਿਹੜੇ ਪੈਸੇ ਲੱਗੇ ਨੇ, ਉਹਦੇ ਵਿੱਚ ਤੁਹਾਨੂੰ ਸਾਰਾ ਪੈਸਿਆਂ ਦਾ ਪਤਾ ਕਿ ਕਿੱਥੇ ਕਿੱਥੇ ਪੈਸਿਆਂ ਦੀ ਵਰਤੋਂ ਹੋਈ ਹੈ।
ਹਾਂ ਹਾਂ,
ਉਹ ਕਹਿੰਦੇ ਜੇਕਰ ਸਾਡਾ ਸਮਾਂ ਆਇਆ ਤਾਂ ਅਸੀਂ ਉਹ ਜਾਂਚ ਕਰਾਵਾਂਗੇ
ਸਾਡੀ ਵਾਰੀ
ਐਦਾਂ ਮੈਨੂੰ ਬਿਲਕੁਲ ਪਤਾ, ਜੇ ਤਾਂ ਕਾਰਪੋਰੇਸ਼ਨ ਵਾਲੇ ਲੱਗੇ ਆ ਉਹ ਤਾਂ ਇਹਨਾਂ ਨੂੰ ਅਫਸਰਾਂ ਨੂੰ ਪਤਾ, ਜਿਹੜੇ ਇਹ ਲਾਉਂਦੇ ਰਹੇ ਨੇ ਨਾ, ਉਹ ਮੈਨੂੰ ਪਤਾ ਕਿੱਥੇ ਕਿੱਥੇ ਆਪਣੇ ਪੈਸੇ ਲਾਏ ਇਹਨਾਂ ਨੇ।
ਜੀ। ਉਹ ਕਹਿੰਦੇ ਚੇਅਰਮੈਨ ਹੁੰਦਾ ਤਾਂ
ਉਹਨਾਂ ਨੂੰ
ਉਹ ਜੇ ਕੋਈ ਵਕਤ
ਸਾਰੇ ਕਰਦਾ
ਪਤਾ ਵੀ
ਆਊਗਾ ਤਾਂ ਮੈਂ ਉਹ ਵੀ ਦੱਸ ਦੂੰਗਾ, ਕੋਈ ਗੱਲ ਨਹੀਂ।
ਕਹਿੰਦੇ
ਤੁਹਾਨੂੰ ਪਤਾ ਵੀ ਉਹ ਕਹਿੰਦੇ ਅਸੀਂ ਜਾਂਚ ਕਰਾਵਾਂਗੇ ਵੀ ਇਹਦੀ, ਜਦੋਂ ਸਾਡੀ ਵਾਰੀ ਅੰਦਰ ਦਵਾਂਗੇ ਸਾਰਿਆਂ ਨੂੰ, ਜਿਹੜੇ ਜਿਹੜੇ ਨੌ ਨਹੀਂ ਲੈ ਕੇ ਦਿੰਦਾ ਉਹਨਾਂ ਨੇ।
ਚੇਅਰਮੈਨ।
ਅਰੇ ਮੈਂ ਤਾਂ ਕਹਿੰਦਾ ਆ ਬੈਠੇ ਆ,
ਨਹੀਂ, ਬਾਰੀ ਆਉਣ ਦੀ ਗੱਲ
ਅਰੇ ਬਾਰੀ ਨੂੰ ਛੱਡੋ ਜੀ, ਬਾਰੀ ਆਈ ਪਈ ਹੈ। ਮੈਂ ਤਾਂ ਲਓ, ਮੈਂ ਖੁੱਲਾ ਚੈਲੰਜ ਕਰਦਾ, ਮੈਂ ਅੱਜ ਰਿਜ਼ਾਈਨ ਦੇਣਾ, ਮੈਨੂੰ ਸਿੱਧੇ ਅੰਦਰ ਕਰਨ ਛੱਡ ਦੇਣ, ਮੈਂ ਅੱਜ ਦੇ ਦੇਣਾ, ਕੋਈ ਗੱਲ ਨਹੀਂ।
ਉਹ ਵੀ ਇਹੀ ਜ਼ਿਕਰ ਕਰ ਰਹੇ ਜੀ, ਕਹਿੰਦੇ ਸਾਡੇ ਖਿਲਾਫ ਕੋਈ ਕੱਢ ਕੇ ਦਿਖਾਣ ਘਪਲੇ, ਜ਼ਿਕਰ ਕਰਦੇ ਨੇ ਉਹ ਕਹਿੰਦੇ ਕਿ
ਸਰ, ਜਿਹੜੇ ਜੇਲ੍ਹਾਂ 'ਚ ਜਾਇਆ ਹੈ, ਵਿਜੀਲੈਂਸਾਂ 'ਚ ਜਾਇਆ ਹੈ, ਈਡੀਆਂ 'ਚ ਹੋ ਰਿਹਾ, ਐਵੇਂ ਹੋ ਰਿਹਾ, ਐਵੇਂ ਤਾਂ ਨਹੀਂ ਕੋਈ ਜਾਂਦਾ,
ਸਰ ਕੈਮਰਾ ਫੇਸ।
ਐਵੇਂ ਤਾਂ ਨਹੀਂ ਕੋਈ ਹੁੰਦਾ ਨਾ। ਇਸ ਕਰਕੇ ਇਹ ਗੱਲਾਂ 'ਚ ਆਪਾਂ ਨਾ ਪਈਏ। ਮੈਂ ਸਿਰਫ ਤੇ ਸਿਰਫ ਵਿਕਾਸ ਦੀ ਗੱਲ ਕਰਨੀ ਹੈ ਇੱਥੇ ਪੋਲੀਟੀਕਲ।
ਹੁਣ ਸਰ ਕਿਦਾਂ ਦੀ ਕਾਰਵਾਈ ਹੁਣ ਜਿੱਦਾਂ ਤੁਸੀਂ
ਦੇਖੋ, ਕਾਰਵਾਈ ਤਾਂ ਦੇਖੋ ਲੋਕਾਂ ਨੇ ਕਰ ਦੇਣੀ ਆ 1.5 ਮਹੀਨੇ ਬਾਅਦ। ਉਹ ਤਾਂ ਆਪਣਾ ਟਕੂਆ ਤਿਆਰ ਕਰਦੀ ਬੈਠੀ ਸੰਗਤ ਸਾਡੀ, ਠੀਕ ਆ।
ਗੋਗੀ ਜੀ,
ਬਿਲਕੁਲ ਵੋਟਾਂ ਦੀਆਂ ਜਦੋਂ EVM ਚੱਲਣੀਆਂ ਨੇ
ਨਹੀਂ, ਹੁਣ ਤੁਹਾਡੇ ਵੱਲੋਂ ਕੀ ਹੋਣਾ ਹੈ?
ਉਦੋਂ ਪਤਾ ਲੱਗ ਜਾਣਾ ਹੈ।
ਤੁਹਾਡੇ ਵੱਲੋਂ ਕੀ ਹੋਣਾ?
ਇਲੈਕਸ਼ਨ।
ਦੇਖੋ, ਮੇਰੇ ਵੱਲੋਂ ਕੀ ਹੋਣਾ, ਇੱਕ ਮੰਦਬੁੱਧੀ ਬੱਚਾ ਕਿਤੇ ਘੁੰਮਦਾ ਘੁਮਾਉਂਦਾ ਫਿਰ ਉੱਥੇ ਗਰਾਊਂਡ 'ਚ ਚਲੇ ਗਿਆ ਖੇਡਣ ਆਪਣੇ ਚੰਦ ਸਾਥੀਆਂ ਨਾਲ, ਠੀਕ ਆ। ਤੇ ਮੈਂ ਤਾਂ ਉਹਨਾਂ ਜਿਹੜੇ ਚੰਦ ਸਾਥੀ ਸਤਿਕਾਰਯੋਗ ਨਾਲ ਗਏ ਸੀ, ਸਿਆਣੇ ਬਿਆਣੇ, ਉਹਨਾਂ ਨੂੰ ਸਮਝਾਉਣਾ ਚਾਹੀਦਾ ਸੀ, ਬੇਟਾ ਵੀ ਇਹ ਅਜੇ ਠੀਕ ਨਹੀਂ ਨਾ ਬੱਚੇ ਇੱਧਰ ਨਾ ਤੂੰ ਜਾ ਤੂੰ।